ਕਾਲਾ ਸੰਘਿਆਂ ਵਿੱਚ ਬਾਬਾ ਹੈਦਰ ਸ਼ਾਹ ਦੇ ਦਰਬਾਰ ਤੇ ਸਾਲਾਨਾ ਮੇਲਾ ਮਨਾਇਆ। ਦਰਬਾਰ ਤੇ ਪ੍ਰਸਿੱਧ ਗਾਇਕਾਂ ਨੇ ਕੀਤਾ ਆਪਣੇ ਫਨ ਦਾ ਮੁਜ਼ਾਹਰਾ। ਜ਼ਿਲ੍ਹਾ ਕਪੂਰਥਲਾ ਅਧੀਨ ਪੈਂਦੇ ਕਸਬਾ ਕਾਲਾ ਸੰਘਿਆਂ ਵਿਖੇ ਪੀਰ ਬਾਬਾ ਹੈਦਰ ਸ਼ਾਹ ਜੀ ਦੇ ਦਰਬਾਰ ਤੇ ਸਾਲਾਨਾ ਮੇਲਾ ਦਰਬਾਰ ਦੇ ਮੁੱਖ ਸੇਵਾਦਾਰ ਰੇਸ਼ਮ ਸਿੰਘ ਉਰਫ ਬਾਬਾ ਕਾਲਾ ਤੇ ਬਾਬਾ ਹੈਦਰ ਸ਼ਾਹ ਪ੍ਰਬੰਧਕ ਕਮੇਟੀ ਵੱਲੋਂ ਪਿੰਡ ਤੇ ਨਗਰ ਨਿਵਾਸੀਆਂ ਦੇ ਸਹਿਯੋਗ ਨਾਲ ਕਰਵਾਇਆ ਗਿਆ। ਇਸ ਮੌਕੇ ਦਰਬਾਰ ਤੇ ਚਾਦਰ ਤੇ ਝੰਡਾ ਚੜਾਉਣ ਦੀ ਰਸਮ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਲੰਬੜਦਾਰ ਜਗਦੀਸ਼ ਸਿੰਘ ਮਾਨ, ਅੰਮ੍ਰਿਤਪਾਲ ਸਿੰਘ, ਰਸ਼ਪਾਲ ਬਾਗੜੀ, ਗੁਰਨਾਮ ਟਿੱਕਾ, ਮਾਸਟਰ ਸਤਪਾਲ ਬਾਗੜੀ, ਗੁਰਦਿਆਲ ਸਿੰਘ ਮਾਨ, ਪ੍ਰਧਾਨ ਵਾਲਮੀਕੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਾਂਝੇ ਤੌਰ ਤੇ ਕੀਤਾ ਗਿਆ। ਦਰਬਾਰ ਤੇ ਪ੍ਰਸਿੱਧ ਕਲਾਕਾਰਾਂ ਨੇ ਆਪਣੇ ਫਨ ਦਾ ਮੁਜ਼ਾਹਰਾ ਕੀਤਾ। ਇਸ ਮੌਕੇ ਸੇਵਾ ਸਿੰਘ ਬੰਡਿਆਲ, ਸਾਬਕਾ ਸਰਪੰਚ ਨਰਿੰਦਰ ਸਿੰਘ ਸੰਘਾ, ਸ਼ਰਵਣ ਸਿੰਘ ਸੰਘਾ ਦਾ ਵੀ ਵਿਸ਼ੇਸ਼ ਤੌਰ ਤੇ ਸਿਰੋਪਾਉ ਦੇ ਕੇ ਸਨਮਾਨਿਤ ਕੀਤਾ ਗਿਆ। ਕਾਲਾ ਸੰਘਿਆਂ ਤੋਂ ਪੱਤਰਕਾਰ ਮਨਜੀਤ ਮਾਨ ਦੀ ਵਿਸ਼ੇਸ਼ ਰਿਪੋਰਟ।
ਸੋ ਬਹੁਤ ਬਹੁਤ ਮਿਹਰਬਾਨੀ ਮਨਜੀਤ ਭਾਜੀ, ਲੈ ਲਿਓ ਇੱਧਰ। ਉਹਨਾਂ ਦਾ ਮਾਣ ਸਨਮਾਨ ਦਰਬਾਰ ਬਾਬਾ ਹੈਦਰ ਸ਼ਾਹ ਸਰਕਾਰ ਦੇ ਸਾਡੇ ਬਾਬਾ ਜਮਰੀਕ ਜੀ, ਵਰਲਡ ਫੇਮਸ ਕਨਈਆ ਜੀ, ਸਾਡੇ ਸਤਿਕਾਰਯੋਗ, ਇਹਨਾਂ ਦੇ ਪਿੰਡ ਵੀ ਮੇਲਾ ਹੋਇਆ ਬਹੁਤ ਵੱਡੇ।
ਯਾਰ ਮਨਾਵਣ ਦੇ ਨੱਚ ਮਲੰਗਾ ਮਲੰਗਾ ਨੱਚ ਮਲੰਗਾ ਮਲੰਗਾ ਨੱਚ ਮਲੰਗਾ।
ਹਜ਼ੂਰ ਹੈ ਮੇਰੇ ਦਿਲ ਮੇਂ ਇਸ਼ਕ ਹਜ਼ੂਰ ਹੈ, ਦਿਲ ਮੇਂ ਇਸ਼ਕ ਹਜ਼ੂਰ ਹੈ, ਮੇਰੇ ਦਿਲ ਮੇਂ ਇਸ਼ਕ ਹਜ਼ੂਰ ਹੈ। ਦਾਤਾ ਜੀ ਨੂੰ ਮੇਰੇ ਵਰਗਾ ਗੁਲਾਮ ਕੀ ਕਹਿ ਰਿਹਾ? ਮੇਰੇ ਦਿਲ ਮੇਂ ਇਸ਼ਕ ਹਜ਼ੂਰ ਹੈ, ਮੇਰੇ ਦਿਲ ਮੇਂ ਇਸ਼ਕ ਹਜ਼ੂਰ ਹੈ।
ਇੱਧਰ ਦੇਖਿਓ ਭਾਜੀ ਸਾਰੇ। ਭਾਜੀ, ਇੱਧਰ ਦੇਖਿਓ ਸਾਰੇ।
ਹਾਂਜੀ, ਅੱਜ ਕਾਲਾ ਸੰਘਿਆਂ ਚ ਪੀਰ ਬਾਬਾ ਹੈਦਰ ਸ਼ਾਹ ਦੇ ਦਰਬਾਰ ਤੇ ਸਾਲਾਨਾ ਮੇਲਾ ਕਰਵਾਇਆ ਗਿਆ, ਕੀ ਕਹਿਣਾ ਚਾਹੋਗੇ ਜੀ?
ਦਰਬਾਰ ਪੀਰ ਬਾਬਾ ਹੈਦਰ ਸ਼ਾਹ ਦੀ ਦਰਗਾਹ ਤੇ ਜੋ ਚੌਥਵਾਂ ਸਾਲਾਨਾ ਮੇਲਾ ਕਰਵਾਇਆ ਜਾ ਰਿਹਾ, ਨਗਰ ਨਿਵਾਸੀ ਕਾਲਾ ਸੰਘਿਆਂ ਦੇ ਪੂਰੇ ਸਹਿਯੋਗ ਨਾਲ ਇਹ ਮੇਲਾ ਨੇਪਰੇ ਚਾੜਿਆ ਗਿਆ ਤੇ ਕਵਾਲ ਪਾਰਟੀ, ਨਕਲੀਏ ਔਰ ਚਾਦਰ ਝੰਡੇ ਦੀ ਰਸਮ ਅਦਾ ਕੀਤੀ ਗਈ। ਸਾਰੇ ਕਲਾਕਾਰ ਵੀਰ ਜੋ ਵੀ ਦਰਬਾਰ ਤੇ ਆਉਂਦੇ, ਬਾਬਾ ਹੈਦਰ ਸ਼ਾਹ ਦੇ ਗੁਣਗਾਨ ਗਾਉਂਦੇ ਨੇ। ਜੋ ਸਾਡੇ ਦਰਬਾਰ ਦੇ ਮੁੱਖ ਸੇਵਾਦਾਰ ਬਾਬਾ ਰੇਸ਼ਮ ਸਿੰਘ ਜੀ ਕਾਲਾ ਬਾਬਾ ਦੇ ਦੇਖ ਰੇਖ ਹੇਠ ਮੇਲਾ ਕਰਵਾਇਆ ਜਾ ਰਿਹਾ ਜੀ।
ਇਹ ਕਿੰਨਵਾਂ ਮੇਲਾ ਜੀ?
ਚੌਥਵਾਂ ਸਾਲਾਨਾ ਮੇਲਾ ਜੀ।
ਇਹ ਹਰ ਸਾਲ ਕਰਵਾਇਆ ਜਾਂਦਾ ਜੀ?
ਹਰ ਸਾਲ ਦੀ ਤਰ੍ਹਾਂ ਜੀ ਚੌਥਵਾਂ ਸਾਲਾਨਾ ਮੇਲਾ ਹੋਇਆ ਸਰ।
ਹਾਂਜੀ।
ਮੈਂ ਰਸ਼ਪਾਲ ਬਾਗੜੀ, ਪੀਰ ਬਾਬਾ ਹੈਦਰ ਸ਼ਾਹ ਜੀ ਦੇ ਦਰਬਾਰ ਤੇ ਸਾਲਾਨਾ ਮੇਲਾ ਜੋ ਅੱਜ ਕਰਵਾਇਆ ਗਿਆ, ਬੜੀ ਧੂਮਧਾਮ ਨਾਲ ਅਤੇ ਪਿੰਡ ਦੇ ਸਹਿਯੋਗ ਦੇ ਨਾਲ ਕਰਾਇਆ ਗਿਆ। ਇਸ ਦੇ ਵਿੱਚ ਛਿੰਝ ਦਾ ਮੇਲਾ ਵੀ ਕਰਵਾਇਆ ਜਾਂਦਾ ਹੈ, ਜੋ ਸ਼ਾਮ ਨੂੰ ਪੰਜ ਵਜੇ ਹੋਇਆ। ਇਸ ਵਿੱਚ ਅਮ- ਇਨਾਮੀ ਪਹਿਲਵਾਨ ਵੀ ਆਏ, ਜਿਨ੍ਹਾਂ ਨੇ ਆਪਣੀਆਂ ਕੁਸ਼ਤੀਆਂ ਦੇ ਜ਼ੋਰ ਦਿਖਾਏ। ਇਸ ਤੋਂ ਇਲਾਵਾ ਇੱਥੇ ਦੂਰ ਦੁਰੇਡੇ ਤੋਂ ਲੋਕ ਵੀ ਆਉਂਦੇ ਹਨ, ਜੋ ਆਪਣੀਆਂ ਮਨੋਕਾਮਨਾ ਪੂਰੀਆਂ ਕਰਦੇ ਹਨ ਅਤੇ ਮੰਗਾਂ ਮੰਗਦੇ ਹਨ।